ਅੱਜ ਮਾਨਯੋਗ ਰਾਜਪਾਲ ਪੰਜਾਬ ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ ਕਿਉਂਕਿ ਉਹ ਜਿਹੜਾ ਸਰਕਾਰ ਤੇ ਰਾਜਪਬੰਦ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਫੈਸਲੇ ਲੈਣ ਵਾਸਤੇ ਤਾਂ ਜਸ ਕਟਚੀਤ ਮੁਲਾਕਾਤ ਸੀ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ ਅਸਲ ਤੇ ਕੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ ਗੁਜਰਾਤ ਵੀ ਸਾਡੀ ਜਿੱਤ ਹੋਈ ਹੈ ਲੁਧਿਆਣੇ 'ਚ ਵੀ ਜਿੱਤ ਹੋਈ ਹੈ ਸਾਡੇ ਗੋਆ 'ਚ ਵੀ ਸਾਡੇ ਐਮ ਐਲ اے ਨੇ ਹਜੇ ਤੱਕ ਆਮ ਆਦਮੀ ਪਾਰਟੀ ਕੋਲ ਚੰਡੀਗੜ੍ਹ 'ਚ ਦਫ਼ਤਰ ਨਹੀਂ ਹੈ ਜਦਕੇ ਸੀ ਸਰਕਾਰ ਚ ਗਏ ਹਾਂ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫ਼ਤਰ ਵਾਸਤੇ ਜੋ ਝੂਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ ਦੁਆਰ ਸਾਨੂੰ ਇਹ ਹੀ ਚੁੱਤੀ ਦੇ ਕੇ ਆਇਆ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫ਼ਤਰ ਹੈ ਅਕਾਲੀ ਲਲ ਦਾ ਵੀ ਹੈ ਭਾਜੀਪੀ ਦਾ ਵੀ ਸਾਨੂੰ ਦਫ਼ਤਰ ਵਾਸਤੇ ਜਗ੍ਹਾ ਦਿੱਤੀ ਹੈ ਵੀ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਤੇ ਉਹ ਸਾਰੇ ਸੀ ਲਿਖ ਕੇ ਦਿਹਾਏ ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੇਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 60 40 ਦਾ ਵੈਸੀ ਸਾਡਾ ਰੇਸ਼ੋ ਬਣਦਾ ਹਰ ਗੱਲ ਜੀ ਚਾਹੇ ਪੁਲਿਸ ਆਇਆ ਚਾਹੇ ਮੁਲਾਜ਼ਮ ਸੀ ਵਾਦਾ ਕੀਤਾ ਸੀਗਾ ਲੁਧਿਆਣੇ ਮੈਂ ਤੁਸੀਂ ਪ੍ਰਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਤੇ ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੁੜਾ ਲਾਂਗੇ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇਹੀ ਕਹਨੇ ਹੋ ਉਸ ਵੇਲੇ ਉਹ 7000 ਰੁਪਏ ਜਿੱਤੇ ਸੀਗੇ ਤੇ ਹੁਣ 12000 ਰੁਪਏ ਜਿੱਤੇ ਆ ਫਿਰ ਲੋਕਾਂ ਦੇ ਮੰਡੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਨਜਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮંત્રી ਮਟੇ ਸਾਹਿਬ ਅਰੋੜਾ ਸਾਹਿਬ ਹੋਰ ਹੋਰ ਹੋਵੇਗਾ ਜਿਹੜਾ ਹੋਵੇਗਾ ਹੋਰ ਵੀ ਤੇ ਨਵੇਂ ਚਿਹਰੇ ਵਿਚ ਆਰੋੜਾ ਸਾਹਿਬ ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਜਾਂ ਸਿੰਗਲ ਲਗਾਈ ਸਾਰਾ ਕੁਝ ਆਜੀ ਪੁੱਛੋਗੇ ਹੈ ਜੋ ਜੋ ਦੇਖੋ ਕਿਉਂਕਿ ਅਸੀਂ ਮਹਿੰਦਰਪਾਲ ਜੀ ਨਾਲ ਵਾਦਾ ਕੀਤਾ ਸੀ ਮਹਿੰਦਰਪਾਲ ਜੀ ਨੂੰ ਬਣਾਤਾ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨਸਤ ਕਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਤੇ ਪਾਚ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਰਹੇ ਹੋ ਨਾ ਵੀ ਡਿਪਾਰਟਮੈਂਟ ਕਿਹੜਾ ਦੇਊਗਾ ਮੈਂ ਇੰਨਾ ਕਹੇ ਤੇ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਕਿਉਂਕਿ ਕੋਪਾਲ ਇਕਾਲੀਆ 15000 ਦੀ ਪੱਟੀ ਜਿੱਤ ਹੋਈ ਹੈ ਗੁਜਰਾਤ ਚ ਤੇ ਉਹ ਵੀ ਆਉਣਗੇ ਉੱਥੇ ਜਿਹੜਾ ਸੰਜੀਵ अरोड़ा ਜੀ ਜਾਣਗੇ ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਡਟ ਨੂੰ ਧੰਨਵਾਦ ਕਰਾਂਗੇ